ਨੇ ਦੀਦਾਰ ਤੇਰਾ ਕੀਤਾ, ਚੰਨ ਨੇ ਉਹੀ ਪਿਆਰਿਆ। ਜਿਨ੍ਹਾਂ ਅੱਖਾਂ ਨੇ ਦੀਦਾਰ ਤੇਰਾ ਕੀਤਾ, ਚੰਨ ਨੇ ਉਹੀ ਪਿਆਰਿਆ।
ਏ ਨੇਤਰੋ ਮੇਰਿਓ ਹਰ ਵਰਣਾ ਦੇਖਿਆ। ਜਿਨ੍ਹਾਂ ਦੇ ਅੰਦਰ ਗੁਰੂ ਪ੍ਰਤੀ ਪਿਆਰ ਪੈਦਾ ਹੋ ਜਾਂਦਾ ਹੈ ਨਾ ਪਿਆਰੇ,
ਜੋ ਤੁਮ ਬੀਵਰਾ ਤੋ ਹਮ ਬਾਤੀ, ਜੋ ਤੁਮ ਤੀਰਥ ਤੋ ਹਮ ਜਾਤੀ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ।
ਉਹ ਫਿਰ ਰੱਬ ਦੀ ਹਰ ਇੱਕ ਬਣਾਈ ਹੋਈ ਵਸਤੂ ਫਿਰ ਉਹਨੂੰ ਬਸ ਪਰਮੇਸ਼ਰ ਹੀ ਨਜ਼ਰ ਆਉਂਦਾ। ਗੱਜ ਕੇ ਬੋਲੋ ਸਤਨਾਮ।
ਵਾਹਿਗੁਰੂ ਜੀ।
ਪਰਮੇਸ਼ਰ ਹੀ ਨਜ਼ਰ ਆਉਂਦਾ। ਰਹੋ ਵਿਚਾਰ। ਭਾਈ ਕਨ੍ਹਈਏ ਦੀ ਵੀ ਸ਼ਿਕਾਇਤ ਲਾਤੀ ਸੀ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਕੋਲ। ਕਹਿੰਦੇ ਸੱਚਿਆ ਪਾਤਸ਼ਾਹ, ਤੇਰਾ ਕਨ੍ਹਈਆ ਨਾ ਜਿਹੜਾ ਕਨ੍ਹਈਆ ਆ, ਤੇਰੇ ਕਨ੍ਹਈਏ ਨੇ ਦੁਸ਼ਮਣਾਂ ਨੂੰ ਪਾਣੀ ਪਿਲਾ ਪਿਲਾ ਕੇ ਸਾਡੇ ਬਰਾਬਰ ਕਰਤਾ, ਮੁਕਾਬਲਾ ਕਰਨ ਦੇ ਲਈ ਬਰਾਬਰ ਕਰਤਾ। ਤੇ ਪਿਆਰਿਓ, ਕਲਗੀਧਰ ਪਾਤਸ਼ਾਹ ਮਹਾਰਾਜ ਪੁੱਛਦੇ, ਕਹਿੰਦੇ ਕਨ੍ਹਈਆ ਕੀ ਗੱਲ, ਤੇਰੀ ਸ਼ਿਕਾਇਤ ਆਈ ਹੈ, ਤੂੰ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਈ ਜਾਂਦਾ, ਆਪਣੇ ਸੂਰਮਿਆਂ ਯੋਧਿਆਂ ਦੇ ਸਾਹਮਣੇ ਲੜਨ ਦੇ ਬਰਾਬਰ ਕਰੀ ਜਾਂਦਾ, ਦੁਸ਼ਮਣਾਂ ਨੂੰ ਪਾਣੀ ਪਿਲਾ ਪਿਲਾ ਕੇ। ਤੇ ਭਾਈ ਕਨ੍ਹਈਆ ਕਹਿੰਦਾ ਸੱਚੇ ਪਾਤਸ਼ਾਹ, ਮੈਨੂੰ ਤਾਂ ਦੁਸ਼ਮਣ ਦੀਦਾ ਕੋਈ ਨਹੀਂ, ਮੈਂ ਜਿੱਧਰ ਵੇਖਦਾ ਮੈਨੂੰ ਤੂੰ ਹੀ ਦੀਦਾ। ਗੱਜ ਕੇ ਬੋਲੋ ਸਤਨਾਮ।
ਵਾਹਿਗੁਰੂ ਜੀ।
ਮੈਂ ਜਿੱਧਰ ਵੀ ਵੇਖਦਾ ਮੈਨੂੰ ਕਲਗੀ ਵਾਲਿਆ ਤੂੰ ਹੀ ਦਿਸਦਾ। ਤੇ ਮੈਂ ਸੰਗਤ ਨੂੰ ਬੇਨਤੀ ਕਰਾਂ, ਕਿਤੇ ਸਾਡਾ ਇਹੋ ਜਿਹਾ ਮਨ ਬਣੇ, ਅਸੀਂ ਤਾਂ ਗੁਆਂਢੀ ਗੁਆਂਢੀ ਨੂੰ ਦੇਖ ਕੇ ਰਾਜੀ ਨਹੀਂ, ਇੱਕ ਦੂਜੇ ਦਾ ਭਲਾ ਮੰਗ ਕੇ ਰਾਜੀ ਨਹੀਂ। ਤੇ ਪਿਆਰਿਓ, ਇਹ ਜੀਵਨ ਦੀਆਂ ਸੇਝਾਂ ਲੈਣ ਦੇ ਲਈ, ਜੀਵਨ ਦੀਆਂ ਜੁਗਤਾਂ ਲੈਣ ਦੇ ਲਈ ਇਹੋ ਜਿਹੇ ਗੁਰਮੁਖਾਂ ਦੀ ਸੰਗਤ ਦੇ ਵਿੱਚੋਂ ਸਾਨੂੰ ਇਹ ਬੋਲ ਤੇ ਅੰਮ੍ਰਿਤਮਈ ਬਚਨ ਮਿਲਦੇ ਹੈ, ਜਿਨ੍ਹਾਂ ਨੇ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਇਆ ਔਰ ਤੱਕਿਆ ਕੀ, ਬਸ ਜਿੱਧਰ ਵੇਖਦੇ ਕਲਗੀ ਵਾਲਾ ਹੀ ਦਿਖਦਾ ਹੈ। ਆਖੋ ਸਤਨਾਮ।
ਵਾਹਿਗੁਰੂ ਜੀ।
ਕਲਗੀ ਵਾਲਾ ਹੀ ਦਿਸਦਾ, ਕਲਗੀ ਵਾਲਾ ਹੀ ਦਿਸਦਾ। ਇਹ ਕਿਤੇ ਕਿਰਪਾ ਸਾਡੇ ਤੇ ਹੋ ਜਾਵੇ, ਬਸ ਜਿੱਧਰ ਨੂੰ ਦੇਖੀਏ ਬਾਜਾਂ ਵਾਲਾ ਹੀ ਦਿਸੇ।
ਪਰ ਮਾਫੀ ਦਿਓ, ਬਹੁਤੇ ਇਹੋ ਜਿਹੇ ਸਮਾਗਮਾਂ ਚ ਆ ਕੇ ਨਾ ਇੱਧਰ ਉੱਧਰ ਵੇਖਦੇ ਰਹਿੰਦੇ ਨੇ ਕਿਤੇ ਲੰਗਰ ਲੱਭ ਜੇ, ਆਖੋ ਸਤਨਾਮ। ਉਹ ਲੰਗਰ ਹੀ ਲੱਭਦੇ ਰਹਿੰਦੇ ਆ। ਫਿਰ ਲੰਗਰ ਛਕ ਵੀ ਲੈਣਗੇ, ਉੱਥੇ ਹੀ ਬਸ ਬੈਠੇ ਰਹਿਣਗੇ, ਬਸ ਉੱਠਣਾ ਨਾ ਪੈ ਜੇ ਕਿਤੇ, ਕਿਤੇ ਮਹਾਰਾਜ ਦੇ ਚਰਨਾਂ 'ਚ ਨਾ ਜਾ ਕੇ ਬਹਿਣਾ ਪੈ ਜੇ, ਘੰਟਾ ਘੜੀ ਕਿਤੇ ਕੀਰਤਨ ਨਾ ਸੁਣਨਾ ਪੈ ਜੇ। ਇਹ ਨਿਸ਼ਾਨੀ ਪਤਾ ਕਿਹਨਾਂ ਦੀ ਹੈ? ਬਾਬਾ ਜੀ ਦੀ ਬਾਣੀ ਕਹਿੰਦੀ, ਜਿਨ ਕੇ ਚਿੱਤ ਕਠੋਰ ਹੈ ਸੇ ਬਹੇ ਨਾ ਸਤਿਗੁਰ ਪਾਸ। ਜਿਨ੍ਹਾਂ ਦੇ ਅੰਦਰ ਹਿਰਦੇ ਕਠੋਰ ਹੋ ਚੁੱਕੇ ਨੇ, ਭਰੇ ਹੋਏ ਨੇ, ਅੰਦਰ ਦਇਆ ਨਹੀਂ, ਨਿਮਰਤਾ ਨਹੀਂ, ਤਿਆਗ ਨਹੀਂ, ਸਤ ਨਹੀਂ, ਜਤ ਨਹੀਂ, ਪ੍ਰੇਮ ਨਹੀਂ, ਸ਼ਰਧਾ ਨਹੀਂ, ਭਾਵਨਾ ਨਹੀਂ। ਮਹਾਰਾਜ ਕਹਿੰਦੇ ਉਹ ਗੁਰੂ ਦੇ ਲਾਗੇ ਬਹਿਣ ਤੋਂ ਡਰਦੇ ਨੇ। ਗੱਜ ਕੇ ਬੋਲੋ ਸਤਨਾਮ। ਜਿਨ ਕੇ।